ਕਬੀਰ ਸਾਹਿਬ ਜੀ ਨੇ ਦੋ ਸ਼ਲੋਕਾਂ ਦੇ ਵਿੱਚ ਦੋ ਇਸਤਰੀਆਂ ਦਾ ਜ਼ਿਕਰ ਕੀਤਾ ਹੈ। ਇੱਕ ਆਮ ਸਧਾਰਨ ਜਿਹੀ ਇਸਤਰੀ ਹੈ ਔਰ ਇੱਕ ਰਾਜੇ ਦੀ ਰਾਣੀ, ਜੋ ਰਾਜ ਦਰਬਾਰ ਦੇ ਵਿੱਚ ਬੜੇ ਕੀਮਤੀ ਬਸਤਰ ਪਹਿਨਦੀ ਹੈ। ਜਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਸਮਝ ਲਈਏ ਕਿ ਇੱਕ ਅਮੀਰ ਦੇ ਤਨ ਤੇ ਪਾਏ ਹੋਏ ਕੱਪੜੇ ਤੇ ਇੱਕ ਗਰੀਬ ਦੇ ਤਨ ਤੇ ਪਾਏ ਹੋਏ ਕੱਪੜੇ। ਅਮੀਰ ਵਾਸਤੇ ਫੈਸ਼ਨ ਤੇ ਗਰੀਬ ਦੇ ਵਾਸਤੇ ਉਹਦੀ ਜ਼ਰੂਰਤ ਹੁੰਦੀ ਹੈ। ਕਈ ਵਾਰ ਅਸੀਂ ਦੇਖਦੇ ਹਾਂ ਕਿ ਸਾਡਾ ਜਿਹੜਾ ਇਹ ਫੈਸ਼ਨ ਹੈ, ਇਹ ਸਾਡੇ ਤਨ ਨੂੰ ਨੰਗੇਜ ਵਾਲੇ ਪਾਸੇ ਨੂੰ ਲਿਜਾ ਰਿਹਾ। ਜਦੋਂ ਕੋਈ ਅਮੀਰ ਘਰ ਦੇ ਵਿੱਚੋਂ ਦੀ ਬ੍ਰਾਂਡਡ ਕੱਪੜੇ ਪਾਉਂਦਾ, ਮਹਿੰਗੇ ਤੋਂ ਮਹਿੰਗੇ ਕੱਪੜੇ ਪਾਉਂਦਾ, ਉਹਦੇ ਪਾਏ ਹੋਏ ਕੱਪੜਿਆਂ ਵੱਲ ਦੇਖੀਏ ਤੇ ਕਿੰਨੀਆਂ ਉਹਦੇ ਵਿੱਚ ਟਾਕੀਆਂ ਲੱਗੀਆਂ ਹੁੰਦੀਆਂ, ਤੇ ਅਸੀਂ ਦੇਖ ਕੇ ਇਹ ਕਹਿੰਦੇ ਹਾਂ ਵੀ ਇਹ ਅੱਜ ਦਾ ਫੈਸ਼ਨ ਹੈ, ਇਹ ਅੱਜ ਦਾ ਡਿਜ਼ਾਈਨ ਹੈ। ਪਰ ਜੇ ਕਿਤੇ ਉਹ ਗਰੀਬ ਦੇ ਤਨ ਦੇ ਉੱਤੇ ਪਾਇਆ ਹੋਇਆ ਕੱਪੜਾ ਹੋਵੇ ਤੇ ਸਾਨੂੰ ਉਹਦੇ ਤੇ ਤਰਸ ਆ ਜਾਂਦਾ ਹੈ। ਅਸੀਂ ਕਹਿੰਦੇ ਹਾਂ ਵੀ ਦੇਖੋ ਕਿੰਨਾ ਗਰੀਬ ਹੈ, ਇਹਦੇ ਕੋਲ ਕੱਪੜੇ ਵੀ ਚੱਜ ਦੇ ਪਾਉਣ ਵਾਸਤੇ ਨਹੀਂ, ਕਿੰਨੀਆਂ ਥਾਵਾਂ ਤੋਂ ਪਾਟਿਆ ਹੋਇਆ, ਕਿੰਨੀਆਂ ਟਾਕੀਆਂ ਲੱਗੀਆਂ। ਪਰ ਜੇ ਉਸ ਅਮੀਰ ਨੇ ਇਹ ਕੱਪੜੇ ਪਾਏ ਤੇ ਸਾਨੂੰ ਫੈਸ਼ਨ ਨਜ਼ਰ ਆਇਆ, ਤੇ ਜੇ ਗਰੀਬ ਨੇ ਪਾਏ ਤੇ ਸਾਨੂੰ ਉਹਦੀ ਗਰੀਬੀ ਨਜ਼ਰ ਆ ਗਈ। ਇਸੇ ਤਰ੍ਹਾਂ ਕਬੀਰ ਸਾਹਿਬ ਨੇ ਦੋ ਇਸਤਰੀਆਂ ਦਾ ਜ਼ਿਕਰ ਕੀਤਾ, ਇੱਕ ਰਾਣੀ ਹੈ ਤੇ ਇੱਕ ਸਧਾਰਨ ਇਸਤਰੀ ਹੈ। ਪਰ ਕਬੀਰ ਸਾਹਿਬ ਕਹਿੰਦੇ ਜਿਹੜੀ ਸਧਾਰਨ ਇਸਤਰੀ ਹੈ, ਮੈਂ ਉਹਦੀ ਵਡਿਆਈ ਕਰਨਾ, ਮੈਂ ਉਹਦੀ ਸ਼ੋਭਾ ਕਰਾਂਗਾ। ਤੇ ਕਬੀਰ ਸਾਹਿਬ ਜੀ ਨੂੰ ਫਿਰ ਪੁੱਛਿਆ ਵੀ ਸੀ ਕਿ ਤੁਸੀਂ ਰਾਜੇ ਦੀ ਰਾਣੀ ਨੂੰ ਕਿਉਂ ਨਿੰਦਦੇ ਹੋ ਔਰ ਇੱਕ ਸਧਾਰਨ ਇਸਤਰੀ ਦੀ ਵਡਿਆਈ ਕਿਉਂ ਕਰਨਾ ਚਾਹੁੰਦੇ ਹੋ? ਤਾਂ ਕਬੀਰ ਸਾਹਿਬ ਜੀ ਦੇ ਦੋ ਸ਼ਲੋਕ ਨੇ, ਆਪਾਂ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੀਏ, ਜਿਹਦੇ ਵਿੱਚ ਸਾਨੂੰ ਸਮਝ ਆਏਗੀ ਕਿ ਅੰਦਰ ਸਾਡੇ ਜਿਹੜੀ ਹੈ ਉਹ ਸ਼ਰਧਾ ਭਾਵਨਾ ਹੋਣੀ ਚਾਹੀਦੀ ਹੈ। ਤਨ ਉੱਤੇ ਮਹਿੰਗੇ ਬਸਤਰ ਹੋਣ ਜਾਂ ਸਧਾਰਨ ਬਸਤਰ ਹੋਣ, ਗੱਲ ਉਹਨਾਂ ਦੀ ਨਹੀਂ, ਗੱਲ ਅੰਦਰ ਸਾਡੇ ਭਾਂਡੇ ਦੇ ਵਿੱਚ ਕੀ ਕੁਛ, ਕਿੰਨੀ ਕੁ ਅੰਦਰ ਭਾਵਨਾ ਬਣੀ ਹੈ, ਉਹ ਅਵਸਥਾ ਨੂੰ ਦੇਖਣ ਦੀ ਲੋੜ ਹੈ। ਤੋ ਕਬੀਰ ਸਾਹਿਬ ਕਹਿੰਦੇ, ਕਬੀਰ ਹੈ ਗੈ ਬਾਹਨ ਸਕਨ ਘਨ ਛਤਰਪਤੀ ਕੀ ਨਾਰ। ਜਿਹੜੀ ਛਤਰਪਤੀ ਚੱਕਰਵਰਤੀ ਰਾਜੇ ਦੀ ਨਾਰ ਰਾਣੀ ਹੈ, ਉਹਦੇ ਕਹਿ ਲਓ ਵੀ ਉਹਦੇ ਕੋਲ ਬਹੁਤ ਮਹਿੰਗੇ ਮਹਿੰਗੇ ਹਾਥੀ ਨੇ, ਘੋੜੇ ਨੇ, ਜਾਂ ਅੱਜ ਦੇ ਸਮੇਂ ਦੀ ਗੱਲ ਕਰੀਏ ਕਿ ਮਹਿੰਗੀਆਂ ਮਹਿੰਗੀਆਂ ਗੱਡੀਆਂ ਘਰ ਦੇ ਬਾਹਰ ਖਲੋਤੀਆਂ ਹੋਈਆਂ ਨੇ।
ਹੈ ਗੈ ਹਾਥੀ ਔਰ ਘੋੜੇ, ਜਿਹਨੂੰ ਅੱਜ ਆਪਾਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਕਹਿ ਸਕਦੇ ਹਾਂ। ਕਹਿੰਦੇ ਜੋ ਛਤਰਪਤੀ, ਜੋ ਇੱਕ ਚੱਕਰਵਰਤੀ ਰਾਜਾ ਹੈ, ਜਿਹਦੇ ਸਿਰ ਤੇ ਛਤਰ ਝੂਲਦਾ ਹੈ, ਉਹ ਰਾਜੇ ਦੀ ਜਿਹੜੀ ਰਾਣੀ ਹੈ ਉਹਦੇ ਕੋਲ ਬਹੁਤ ਮਹਿੰਗੇ ਮਹਿੰਗੇ ਹਾਥੀ ਘੋੜੇ ਹੋਣ ਜਾਂ ਗੱਡੀਆਂ ਹੋਣ। ਤਾਸ ਪਟੰਤਰ ਨਾ ਪੁਜੈ ਹਰ ਜਨ ਕੀ ਪਨਿਹਾਰ। ਪਨਿਹਾਰ ਕਹਿੰਦੇ ਜੋ ਪਾਣੀ ਨੂੰ ਢੋਣ ਵਾਲੀ ਸੇਵਾ ਕਰੇ ਜਾਂ ਜਲ ਛਕਾਉਣ ਵਾਲੀ ਸੇਵਾ। ਹਰ ਜਨ ਕੀ, ਜਿਹੜੇ ਰੱਬ ਦੇ ਪਿਆਰਿਆਂ ਦੀ ਬੜੀ ਨਿਮਰਤਾ ਵਿੱਚ, ਭਾਵਨਾ ਵਿੱਚ ਜਲ ਨੂੰ ਛਕਾਉਣ ਦੀ ਸੇਵਾ, ਜਲ ਨੂੰ ਢੋਣ ਦੀ ਸੇਵਾ ਕਰ ਰਹੀ ਹੈ। ਕਹਿਣ ਲੱਗੇ ਨੇ ਉਹ ਛਤਰਪਤੀ ਦੀ ਜਿਹੜੀ ਨਾਰ ਇਸਤਰੀ ਰਾਣੀ ਹੈ, ਉਹ ਉਹਦਾ ਮੁਕਾਬਲਾ ਜਿਹੜਾ ਉਹ ਨਹੀਂ ਕਰ, ਉਹਦੀ ਬਰਾਬਰੀ ਜਿਹੜੀ ਆ ਉਹ ਨਹੀਂ ਕਰ ਸਕਦੀ। ਫਿਰ ਦੂਜੇ ਸ਼ਲੋਕ ਵਿੱਚ ਕਹਿੰਦੇ ਕਬੀਰ ਨਿਰਪ ਨਾਰੀ ਕਿਉਂ ਨਿੰਦੀਐ, ਵੀ ਤੂੰ ਰਾਜੇ ਦੀ ਰਾਣੀ ਨੂੰ ਕਿਉਂ ਨਿੰਦਦਾ ਪਿਆ, ਤੂੰ ਉਹਨੂੰ ਕਿਉਂ ਕਹਿ ਰਿਹਾ ਕਿ ਤਾਸ ਪਟੰਤਰ ਨਾ ਪੁਜੈ ਹਰ ਜਨ ਕੀ ਪਨਹਾਰ। ਕਿੱਥੇ ਹੁਣ ਇੱਕ ਆਮ ਸਧਾਰਨ ਜਿਹੀ ਇਸਤਰੀ ਤੇ ਕਿੱਥੇ ਇੱਕ ਰਾਣੀ, ਉਸ ਰਾਣੀ ਨੂੰ ਛੱਡ ਕੇ ਸਧਾਰਨ ਇਸਤਰੀ ਦੀ ਤੁਸੀਂ ਵਡਿਆਈ ਕਰ ਰਹੇ ਹੋ। ਨਿਰਪ ਨਾਰੀ ਕਿਉਂ ਨਿੰਦੀਐ, ਕਿਉਂ ਹਰ ਚੇਰੀ ਕੋ ਮਾਨ। ਉਹ ਜਿਹੜੇ ਰੱਬ ਦੇ ਪਿਆਰ ਦੇ ਵਿੱਚ ਭਿੱਜੀ ਹੋਈ ਦਾਸੀ ਹੈ, ਜੋ ਭਾਵਨਾ ਵਿੱਚ ਭਿੱਜ ਕੇ ਸੇਵਾ ਕਰਦੀ ਹੈ, ਉਹਨੂੰ ਤੁਸੀਂ ਮਾਣ ਵਡਿਆਈ ਕਿਉਂ ਦੇ ਰਹੇ ਹੋ? ਕਬੀਰ ਸਾਹਿਬ ਕਹਿੰਦੇ ਨੇ ਉਹ ਮਾਂਗ ਸਵਾਰੈ ਬਿਖੈ ਕਉ, ਜਿਹੜੀ ਰਾਜੇ ਦੀ ਰਾਣੀ ਤਨ ਉੱਤੇ ਕੀਮਤੀ ਤੋਂ ਕੀਮਤੀ ਬਸਤਰ ਪਹਿਨਦੀ ਹੈ ਜਾਂ ਉਹ ਹਾਰ ਸ਼ਿੰਗਾਰ ਕਰਦੀ ਹੈ, ਆਪਣੇ ਮਾਂਗ ਸਵਾਰੈ, ਜੋ ਆਪਣੇ ਮਾਂਗ ਨੂੰ ਭਰਦੀ ਹੈ, ਕਹਿੰਦੇ ਨੇ ਉਹਦੇ ਪਿੱਛੇ ਉਹਦੀ ਵਾਸ਼ਨਾ ਹੁੰਦੀ ਹੈ, ਉਹਦੇ ਅੰਦਰ ਮਨ ਦੇ ਵਿੱਚ ਮੰਦੀਆਂ ਵਾਸ਼ਨਾਵਾਂ ਹੁੰਦੀਆਂ ਨੇ। ਇਸ ਵਾਸਤੇ ਉਹ ਮਾਂਗ ਸਵਾਰੈ ਬਿਖੈ ਕੋ, ਉਹ ਸਿਮਰੈ ਹਰ ਨਾਮ। ਜੋ ਇੱਕ ਸਧਾਰਨ ਜਿਹੀ ਇਸਤਰੀ ਹੈ, ਸਧਾਰਨ ਜਿਹਾ ਉਹਦਾ ਲਿਬਾਸ ਹੈ, ਪਰ ਉਹਦੇ ਅੰਦਰ ਪਰਮੇਸ਼ਵਰ ਦੇ ਨਾਮ ਦਾ ਸਿਮਰਨ ਚੱਲ ਰਿਹਾ ਹੈ, ਉਹਦੇ ਅੰਦਰ ਕੋਈ ਮੰਦੀਆਂ ਵਾਸ਼ਨਾਵਾਂ ਨਹੀਂ ਪੈਦਾ ਹੁੰਦੀਆਂ। ਇਸ ਲਈ ਕਹਿੰਦੇ ਨੇ ਮੈਂ ਇਹ ਜਿਹੜਾ ਹਰ ਚੇਰੀ ਕੋ ਮਾਨ, ਮੈਂ ਰੱਬ ਦੇ ਪਿਆਰੇ ਦੇ ਦਾਸੀ ਜਿਹੜੀ ਆ ਉਹਨੂੰ ਮਾਣ ਵਡਿਆਈ ਇਸ ਲਈ ਦਿੰਦਾ ਹਾਂ। ਕਹਿਣ ਤੋਂ ਭਾਵ ਆਪਾਂ ਇਹਨਾਂ ਦੋ ਸ਼ਲੋਕਾਂ ਦੇ ਰਾਹੀਂ ਕੀ ਸਮਝਣਾ ਹੈ? ਅਸੀਂ ਇਹ ਸਮਝਣਾ ਕਿ ਅਸੀਂ ਉਹ ਪਹਿਰਾਵਾ ਪਹਿਨੀਏ ਜਿਹਦੇ ਨਾਲ ਸਾਡੇ ਮਨ ਦੇ ਵਿੱਚ ਪਰਮੇਸ਼ਵਰ ਦੇ ਨਾਮ ਦਾ ਸਿਮਰਨ ਚੱਲਦਾ ਰਹੇ, ਕੋਈ ਮੰਦੀਆਂ ਵਾਸ਼ਨਾਵਾਂ ਸਾਡੇ ਮਨ ਦੇ ਵਿੱਚ ਪੈਦਾ ਨਾ ਹੋਣ। ਇਹ ਬਾਹਰ ਦਾ ਹਾਰ ਸ਼ਿੰਗਾਰ ਜੇ ਸਾਡੇ ਮਨ ਦੇ ਵਿੱਚ ਵਿਕਾਰ ਪੈਦਾ ਕਰਦਾ ਹੈ, ਤੇ ਸਾਨੂੰ ਇਹੋ ਜਿਹੇ ਪਹਿਰਾਵੇ ਦੀ ਲੋੜ ਨਹੀਂ, ਇਹੋ ਜਿਹੀ ਅਮੀਰੀ ਦੀ ਵੀ ਲੋੜ ਨਹੀਂ ਕਿ ਜਿਹੜੇ ਸਾਡੇ ਮਨ ਵਿੱਚ ਵਿਕਾਰ ਪੈਦਾ ਕਰਦੇ। ਇਸ ਵਾਸਤੇ ਆਪਣੇ ਜੀਵਨ ਨੂੰ ਅਸੀਂ ਸਧਾਰਨ ਤੌਰ ਤੇ ਜਿਉਣ ਦੀ ਜਾਚ ਸਿੱਖੀਏ ਤੇ ਅੰਦਰ ਸਾਡੇ ਪਰਮੇਸ਼ਵਰ ਦੇ ਨਾਮ ਦਾ ਸਿਮਰਨ ਜਿਹੜਾ ਉਹ ਚੱਲਦਾ ਰਵੇ। ਤੋ ਕਬੀਰ ਸਾਹਿਬ ਜੀ ਨੇ ਸਮਝਾਉਣ ਦਾ ਯਤਨ ਕੀਤਾ ਹੈ, ਉਹ ਮੰਗ ਸਵਾਰੈ ਬਿਖੈ ਕੋ, ਉਹ ਸਿਮਰੈ ਹਰ ਨਾਮ। ਜਿਹੜਾ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਾ ਹੈ, ਕਹਿੰਦੇ ਉਹਦੇ ਅੰਦਰ ਕੋਈ ਕਿਸੇ ਪ੍ਰਕਾਰ ਦੇ ਵਿਕਾਰਾਂ ਦੀਆਂ ਵਾਸ਼ਨਾਵਾਂ ਪੈਦਾ ਨਹੀਂ ਹੁੰਦੀਆਂ। ਇਸ ਲਈ ਉਹਦਾ ਜੀਵਨ ਸਫਲਾ ਹੈ, ਉਹਦਾ ਜਨਮ ਮਹਾਨ ਹੈ ਜੋ ਪਰਮੇਸ਼ਵਰ ਦੇ ਨਾਮ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਅੱਜ ਸਾਡੇ ਹਾਲਾਤ ਦੇਖੋ ਕਿੱਦਾਂ ਦੇ ਬਣ ਚੁੱਕੇ ਆ। ਫੈਸ਼ਨ ਦੀ ਦੁਨੀਆ ਦੇ ਵਿੱਚ ਕਿੰਨਾ ਨੰਗੇਜ ਆ ਚੁੱਕਾ ਹੈ। ਸਾਡੀਆਂ ਧੀਆਂ ਭੈਣਾਂ, ਵਾਹਿਗੁਰੂ ਜੀ ਉਹਨਾਂ ਨੂੰ ਸਮੱਤ ਦੇਣ, ਸੋਝੀ ਦੇਣ, ਪਹਿਰਾਵਾ ਵੀ ਉਹਨਾਂ ਦਾ ਜਿਹੜਾ ਉਹ ਸੁਚੱਜਾ ਹੋ ਜਾਏ ਤੇ ਅੰਦਰੋਂ ਜੀਵਨ ਵੀ ਉਹਨਾਂ ਦਾ ਸੁਚੱਜਾ। ਅਸੀਂ ਸੁਚੱਜੇ ਬਣ ਕੇ ਜੀਵਨ ਜੀਣਾ ਹੈ ਤਾਂ ਕਿ ਉਸ ਮਾਲਕ ਦੀ ਵਡਿਆਈ ਬਖਸ਼ਿਸ਼ ਜਿਹੜੀ ਆ ਉਹ ਸਾਨੂੰ ਪ੍ਰਾਪਤ ਹੋ ਸਕੇ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਇਹ ਕਿਤੇ ਵਿਚਾਰ ਸਾਡੇ ਮਨਾਂ ਦੇ ਵਿੱਚ ਵਸ ਜਾਏ ਤੇ ਸਾਡਾ ਇਹ ਜਨਮ ਜਿਹੜਾ ਸੁਖਾਲਾ ਵੀ ਹੋ ਜਾਏ, ਸੁਖੀ ਵੀ ਹੋ ਜਾਏ ਤੇ ਸਫਲਾ ਵੀ ਹੋ ਜਾਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।